ਮਹਾਰਾਜ ਸਭ ਦੇ ਬੇੜੇ ਪਾਰ ਲਾਨਾ, ਸਭ ਦੀਆਂ ਸੁਣਦਾ, ਮੇਰੇ ਗਰੀਬ ਦੀ ਵਾਰੀ ਕਦੋਂ ਆਏ? ਇੱਕ ਦਿਨ ਆਏਗਾ ਜਦੋਂ ਤੇਰੀ ਫੈਲ ਵੀ ਚੱਕਣਗੇ। ਇੱਥੇ ਜਿਵੇਂ ਪਿੰਕੀ ਵੀਰ ਜੀ ਦੱਸਦੇ ਹੁੰਦੇ, ਤੁਸੀਂ ਥੱਲੇ ਕਾਪੀ ਪੈਨ ਲੈ ਕੇ ਖੜੇ ਹੋ ਜਾਓ, ਜਿਹੜਾ ਥੱਲੇ ਉਤਰੇ ਉਹਨੂੰ ਪੁੱਛੋ ਤੈਨੂੰ ਇੱਥੋਂ ਕੀ ਮਿਲਿਆ? ਉਹ ਕਹੇਗਾ ਇਹ ਨਾ ਪੁੱਛ ਇੱਥੋਂ ਕੀ ਮਿਲਿਆ, ਇਹ ਪੁੱਛ ਇੱਥੋਂ ਕੀ ਨਹੀਂ ਮਿਲਿਆ।
ਸਤਿ ਸ੍ਰੀ ਅਕਾਲ।
ਤਿੰਨ ਤਿੰਨ ਸੌ ਰੁਪਏ ਦੀ ਨੌਕਰੀਆਂ ਕਰਨ ਵਾਲੇ ਤਿੰਨ ਤਿੰਨ ਲੱਖ ਰੁਪਏ ਸੈਲਰੀਆਂ ਵੰਡਦੇ ਜੇ ਅੱਜ। ਮੈਂ ਵਿਖਾ ਸਕਦਾ ਤੁਹਾਨੂੰ। ਸੱਚੀ ਮੁੱਚੀ ਜਿਹੜੇ ਬੱਸਾਂ 'ਚ ਆਉਂਦੇ ਸੀ ਨਾ, ਜਿਨ੍ਹਾਂ ਕੋਲ ਬੱਸਾਂ ਦੀ ਟਿਕਟ ਲੈਣ ਜੋਗੇ ਪੈਸੇ ਨਹੀਂ ਸੀ ਹੁੰਦੇ, ਅੱਜ ਘਰ ਦੀ ਪਾਰਕਿੰਗ ਥੱਲੇ ਗੱਡੀਆਂ 'ਚ ਮਿੱਟੀ ਜੰਮਦੀ ਪਈ। ਜਿਹੜੇ ਰੋਟੀ ਰੋਟੀ ਨੂੰ ਤਰਸਦੇ ਨੇ ਸੀ ਇੱਕ ਟਾਈਮ ਦੀ, ਅੱਜ ਲੰਗਰ ਚੱਲਦੇ ਉਹਨਾਂ ਦੇ।